ਇੱਕ ਗੱਲ ਛਾਪ ਦਿਓ ਅੱਜ, ਸਰਕਾਰਾਂ ਮੂੰਗੀ ਦੀ MSP ਦੇਣ ਤੋਂ ਮੁੱਕਰ ਜਾਂਦੀਆਂ। 2 ਸਾਲ ਦੀ ਮੇਰੀ ਗਰੰਟੀ, 2 ਸਾਲ ਦੀ। ਜਿਹੜਾ ਸਾਲ ਬਰਸਾਤੀ ਮੱਕੀ ਬੀਜੋਗੇ, ਅਗਲੇ ਸਾਲ ਬਰਸਾਤੀ ਮੱਕੀ ਬੀਜੋਗੇ, ਰਾਣਾ ਗਰੰਟੀ ਕਰਦਾ ਕਿ ਤੁਹਾਨੂੰ MSP ਮੈਂ ਦਊਂਗਾ। ਕਹੋ ਸਰਕਾਰ ਨੂੰ ਯਾਰੋ, ਹੌਸਲੇ ਨਾਲ ਚੱਲਦਾ ਕੰਮ, ਹੌਸਲੇ ਨਾਲ ਚੱਲਦਾ। ਔਰ ਜਦ ਤੱਕ ਤੁਹਾਨੂੰ MSP ਦੀ ਗਰੰਟੀ ਨਾ ਹੋਈ, ਤੁਸੀਂ ਮੱਕੀ ਨਹੀਂ ਬੀਜਣੀ, ਇਹ ਮੈਨੂੰ ਵੀ ਪਤਾ। ਸੋ ਗੱਲ ਆ, ਸਰਕਾਰ ਅੱਗੇ ਆਵੇ, ਸਾਨੂੰ ਮੰਨੇ, ਜੇ ਰਾਣਾ ਕਹਿ ਰਿਹਾ ਤਾਂ ਮੰਨੇ ਕਿ ਕਰ ਦਸਤਖਤ ਇੱਥੇ, ਤੇ ਸਰਕਾਰ ਵੀ ਕਰੇ ਦਸਤਖਤ ਕਿ 10,000 ਰੁਪਏ ਕਿੱਲਾ ਸਰਕਾਰ ਦੇਗੀ, ਜਿਹੜਾ ਤੁਸੀਂ ਬੀਜ ਦੀ ਖਪਤ ਕਰਨੀ ਹੈ। ਸੋ ਗੱਲਾਂ ਬਹੁਤ ਨੇ, ਫੇਰ ਕਰਾਂਗੇ। ਅੱਜ ਮਾਲਵੇ ਦੀ ਧਰਤੀ ਤੇ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਔਰ ਦਿਲ ਖੁਸ਼ ਹੋ ਗਿਆ ਤੁਹਾਡਾ ਵਿਸ਼ਾਲ ਹਿਰਦੇ ਵੇਖ ਕੇ। ਹਾਂਜੀ, ਤੁਸੀਂ ਯਾਰੋ ਮਾਲਵੇ ਵਾਲੇ ਜਦੋਂ ਤੁਰਦੇ ਆ, ਫਿਰ ਇਹਨਾਂ ਨੂੰ ਕੋਈ ਡੱਕ ਨਹੀਂ ਸਕਦਾ। ਅਗਰ ਕਿਸਾਨ ਸੰਘਰਸ਼ ਦੀ ਗੱਲ ਕਰੀਏ ਤਾਂ ਵੀ ਮਾਨਸੇ ਵਾਲਿਓ, ਬਠਿੰਡੇ ਵਾਲਿਓ, ਇਹ ਵੀ ਤੁਸੀਂ ਕਾਮਯਾਬ ਕੀਤਾ, ਤੇ ਜੇ ਪੰਜਾਬ ਨੂੰ ਅੱਗੇ ਲਿਜਾਣਾ ਤੇ ਉਹ ਵੀ ਤੁਸੀਂ ਲਿਜਾਣਾ। ਇਹਦੇ ਲਈ ਆਪਾਂ ਸਾਰੇ ਸਿਰ ਜੋੜ ਕੇ ਤੁਰ ਪਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰੋ, ਮੇਰੇ ਖਿਆਲ ਨਾਲ ਮੈਂ MSP ਵਾਲੀ ਗੱਲ ਕਲੀਅਰ ਹੋ ਗਈ, ਹੋ ਗਈ ਵੀਰ। ਹੁਣ ਸਵਾਲ ਜਿਹੜਾ ਮਰਜ਼ੀ ਪੁੱਛੋ, ਜਵਾਬ ਐਵੇਂ ਗੱਲਾਂ ਨਾਲ ਨਹੀਂ, ਗੱਲਾਂ ਨਾਲ ਕੜਾਹ ਨਹੀਂ ਬਣਾਇਆ। ਆਪਾਂ ਕੰਮ ਕਰਕੇ ਇੱਥੇ ਪਹੁੰਚੇ ਆ। ਜੇ ਮੈਂ ਪਹੁੰਚ ਸਕਦਾ ਯਾਰ, ਮੈਂ ਵੀ ਵੱਟਾਂ ਤੇ ਤੁਰਿਆ ਫਿਰਦਾ ਸੀ ਤੁਹਾਡੇ ਵਾਂਗਰ, ਤੇ ਮੈਂ ਕਿਤੇ ਠੀਕ ਹੈ, ਹੁਣ ਮਾਲਕ ਦੇ ਰਿਹਾ ਤੇ ਤੁਹਾਨੂੰ ਕਿਉਂ ਨਹੀਂ ਦੇਊਗਾ? ਲੇਕਿਨ ਗੱਲ ਹੈ, ਤੁਹਾਨੂੰ ਸੇਧ ਦੇਣ ਵਾਲਾ ਬੰਦਾ ਚਾਹੀਦਾ। ਉਹਨਾਂ ਦੇ ਕਾਰਖਾਨੇ ਬੰਦ ਹੋਏ ਤਾਂ ਵੀ ਪੰਜਾਬ ਦਾ ਨੁਕਸਾਨ ਹੋਇਆ। ਜੇ ਜਿਨਿੰਗ ਮਿੱਲਾਂ ਬੰਦ ਰਹੇ, ਮੈਂ 450 ਜਿਨਿੰਗ ਮਿੱਲਾਂ ਸੀ ਆ। ਅੱਜ ਗਲਤੀ ਦੇ ਨਾਲ ਮੈਂ ਉਹਨਾਂ 'ਚ ਬੈਠਾ ਭਾਸ਼ਣ ਦਿੰਦਾ ਕਹਿ ਗਿਆ ਕਿ 50 ਰਹਿ ਗਈਆਂ। ਉਹ ਕਹਿੰਦੇ ਤੇਰੀ ਫਿਗਰ ਗਲਤ ਹੈ, 30 ਆ। ਉਹ 30 ਚੋਂ ਵੀ 15 ਇਸ ਵਾਰ ਬੰਦ ਹੋ ਜਾਣਗੀਆਂ। ਇਹਦਾ ਮਤਲਬ ਸਿਫਰ ਹੋ ਜਾਏਗਾ ਕੰਮ। ਜੇ ਜਿਨਿੰਗ ਮਿੱਲਾਂ ਨਹੀਂ ਤਾਂ ਸਪਿਨਿੰਗ ਮਿੱਲਾਂ, ਜਿਹੜਾ ਇੰਨਾ ਤੁਹਾਡਾ ਕਾਟਨ ਪੰਜਾਬ ਦਾ ਉਹ ਲੋਕ ਇਸਤੇਮਾਲ ਕਰਦੇ ਸੀ, ਉਹ ਵੀ ਬੰਦ। ਉਹ ਤੋਂ ਅੱਗੇ ਜੇ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਜਾਂ ਕੋਈ ਵੀ ਸੂਬਾ ਉਹਦੀ ਇਕਨੋਮੀ ਉਹ ਟੈਕਸ ਤੇ ਚੱਲਦੀ ਹੈ, ਚਾਹੇ GST ਹੋਵੇ, ਹੁਣ ਤਾਂ GST ਰਹਿ ਗਿਆ। ਜਿਹੜਾ ਸਾਡੇ ਇੱਥੇ ਧਾਗਾ, ਧਾਗੇ ਦੇ ਬਾਅਦ ਕੱਪੜੇ, ਕੱਪੜੇ ਦੇ ਬਾਅਦ ਪੂਰਾ ਉਹਦੀ ਫੈਸ਼ਨ, ਫੀਲਡ ਟੂ ਫੈਸ਼ਨ। ਬੰਦੇ ਨੇ ਮੈਨੂੰ, ਗੁਪਤਾ ਜੀ ਨੇ ਦੱਸਿਆ ਕਿ ਮੇਰਾ ਸੋਚ ਆ ਕਿ ਖੇਤ ਤੋਂ ਫੈਸ਼ਨ ਤਾਈਂ, ਜੇ ਝੱਗਾ ਪਾਇਆ ਉੱਥੇ ਤਾਈਂ ਗੱਲ ਹੋਣੀ ਚਾਹੀਦੀ ਆ। ਕਾਟਨ ਤੁਸੀਂ ਉਗਾਓ, ਜਿਨਿੰਗ ਹੋਵੇ, ਸਪਿਨਿੰਗ ਹੋਵੇ, ਡਾਈਂਗ ਹੋਵੇ, ਫਿਰ ਰੋਜ਼ਗਾਰ ਮਿਲੇਗਾ ਔਰ ਪੰਜਾਬ ਸੂਬੇ ਨੂੰ ਤਰੱਕੀ ਹੋਏਗੀ। ਮੈਂ ਲੰਬਾ ਨਾ ਬੋਲਦਾ ਹੋਇਆ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਕਹੋ ਵੀ ਰਾਣਾ ਐਵੇਂ ਮਾਰੀ ਜਾਂਦਾ। ਇਹ ਗੱਲਾਂ ਮੈਂ ਵਿਧਾਨ ਸਭਾ 'ਚ ਵੀ ਕਰਦਾ ਰਿਹਾ ਤੁਹਾਡੇ ਇੱਥੇ ਦੇ, ਚਲੋ ਮੈਂ ਨਾਂ ਨਹੀਂ ਲੈਣਾ ਕਿਸੇ ਦਾ ਵੀ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਗਰ ਜ਼ਿਮੀਂਦਾਰ ਨੂੰ ਖੁਸ਼ਹਾਲ ਕਰਨਾ ਤੇ ਉਹਨੂੰ ਉਦਯੋਗ, ਐਂਟਰਪ੍ਰੈਨਿਓਰ ਅੰਗਰੇਜ਼ੀ 'ਚ ਕਹਿੰਦੇ ਆ, ਸਨਅਤਕਾਰ ਕਹਿੰਦੇ ਆ, ਜਾਂ ਕਾਰੋਬਾਰ 'ਚ ਪਾਉਣਾ ਪਊਗਾ। ਅਗਰ ਜ਼ਿਮੀਂਦਾਰ ਨੇ ਬਚਣਾ, ਦੇਖੋ ਕੁਝ ਵੀ ਨਹੀਂ ਲੱਗਣਾ। ਔਰ ਮੈਨੂੰ ਸਵਾਲ ਜਵਾਬ ਕਰਿਓ ਇਹਦੇ ਤੇ, ਜਿੰਨੀਆਂ ਮੈਂ ਗੱਲਾਂ ਕੀਤੀਆਂ ਜਵਾਬ ਤੁਹਾਡਾ ਦੇ ਕੇ ਜਾਊਂਗਾ। ਦੇਖੋ, ਅਗਰ ਕਿਸਾਨ ਨੂੰ ਬਚਾਉਣਾ ਤੇ ਉਹਨੂੰ ਕਿਸੇ ਨਾ ਕਿਸੇ ਕਿੱਤੇ 'ਚ ਪਾਓ। ਜੇ ਬਹੁਤ ਵੱਡੇ ਵੱਡੇ ਸਨਅਤਕਾਰ ਊਰਜਾ ਤੋਂ ਬਿਜਲੀ ਪੈਦਾ ਕਰ ਸਕਦੇ ਆ, ਕਰਦੇ ਆ ਨਾ, ਤੇ ਕਿਸਾਨ ਨੂੰ ਕਿਉਂ ਨਾ ਮਦਦ ਕਰੀਏ ਕਿ ਯਾਰ ਉਹ ਆਪਣੇ ਟਿਊਬਵੈੱਲ ਚਲਾਉਣ ਲਾਇਕ ਕਰ ਦੇਵੇ, 5 ਸਾਲਾਂ 'ਚ ਪੈਸੇ ਪੂਰੇ ਹੋ ਜਾਣਗੇ। ਔਰ ਜਿਹੜਾ 9000 ਕਰੋੜ ਰੁਪਇਆ ਸਾਡੇ ਤੇ ਅਹਿਸਾਨ ਹੈ ਕਿ ਪੰਜਾਬ ਸਰਕਾਰ ਦਾ ਅਸੀਂ ਇਸਤੇਮਾਲ ਕਰਦੇ ਹਾਂ, ਹਾਂਜੀ, ਉਹ ਵੀ ਪੂਰਾ ਹੋ ਜਾਊਗਾ 5 ਸਾਲਾਂ 'ਚ। ਗੱਲ ਤਾਂ ਸੋਚ ਦੀ ਆ, ਰੌਲਾ ਬੜਾ ਪਾਇਆ, ਲੇਕਿਨ ਮੇਰੇ ਵਾਲਿਆਂ ਨੇ ਵੀ ਮੇਰੀ ਨਹੀਂ ਸੁਣੀ। ਤੁਸੀਂ ਵਿਧਾਨ ਸਭਾ 'ਚ ਵੇਖ ਲਓ ਰਿਕਾਰਡ ਚੱਕ ਕੇ, ਰਾਣਾ ਉਧਰ ਵੀ ਇਹ ਗੱਲ ਕਹਿੰਦਾ ਸੀ ਵੀ ਕਿਸਾਨ ਉਦਯੋਗਪਤੀ ਬਣਨਾ ਚਾਹੀਦਾ, ਤੇ ਪਿੱਛੇ ਰਾਜ ਹੈ। 2012 ਚ ਜਦੋਂ ਜਾਪਿਆ ਕਿ ਵੀ ਸਾਡੀ ਸਰਕਾਰ ਬਣਨੀ ਆ, ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਆਹ ਗੱਲ ਕੀਤੀ, ਕਹਿੰਦੇ ਦੱਸ ਕੀ ਪ੍ਰੋਗਰਾਮ ਆ? ਮੈਂ ਕਿਹਾ ਤੁਹਾਨੂੰ ਦੱਸਿਆ ਤੁਸੀਂ ਭਾਸ਼ਣ ਦੇ ਦੇਣਾ, ਤੇ ਫਿਰ ਤਾਂ ਤੁਸੀਂ ਕੀਤਾ ਨਾ, ਸਰਕਾਰ ਬਣਾਓ ਤੇ ਫਿਰ ਮੈਂ ਦੱਸੂ। ਮੈਂ ਚੁੱਪ ਹੋ ਗਿਆ, ਸਰਕਾਰ ਬਣੀ ਨਹੀਂ। ਤੇ 14 ਚ ਮੋਦੀ ਸਾਹਿਬ ਕਹਿੰਦੇ ਵੀ ਮਲਟੀਨੈਸ਼ਨਲ, ਕਿ ਵਿਦੇਸ਼ ਦੀਆਂ ਕੰਪਨੀਆਂ ਆਓ, ਆ ਕੇ ਇੱਥੇ ਸੋਲਰ ਲਾਓ। ਆ ਗਈਆਂ ਬਈ। ਫਿਰ ਉਹਨਾਂ ਨੇ ਕਿਹਾ ਵੀ ਵੱਡੇ ਉਦਯੋਗਪਤੀ ਹਿੰਦੁਸਤਾਨ ਵਾਲੇ ਉਹ ਵੀ ਆ ਜਾਓ, ਉਹ ਵੀ ਆ ਗਏ। ਮੈਂ ਕਿਹਾ ਰਾਣੇ, ਕੋਈ ਕੱਲਾ ਅਕਲਮੰਦ ਤੂੰ ਨਹੀਂ, ਆਪਣੇ ਦਿਲ 'ਚ ਕਰਤੇ ਰੱਖੇਗਾ ਇਹ ਗੱਲ। ਫਿਰ ਮੈਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ, ਦਿਖਾਊਂਗਾ ਮੈਂ ਤੁਹਾਨੂੰ, ਔਰ ਮੈਂ ਇਹਦਾ ਜ਼ਿਕਰ ਬੜੀ ਵਾਰ ਕਰ ਚੁੱਕਿਆ, ਵਿਧਾਨ ਸਭਾ 'ਚ ਵੀ ਕਰ ਚੁੱਕਿਆ। 2015 ਦੇ ਵਿੱਚ ਮੈਂ ਚਿੱਠੀ, 2015 ਚਿੱਠੀ ਲਿਖੀ ਮੋਦੀ ਸਾਹਿਬ ਨੂੰ। ਮੈਂ, ਮੋਦੀ ਸਾਹਿਬ, ਅਗਰ ਕਰਨਾ ਸੋਲਰ ਤੇ ਸਨ ਆਫ the soil, ਧਰਤੀ ਦੇ ਪੁੱਤਰ ਨੂੰ ਮੌਕਾ ਦਿਓ। ਧਰਤੀ ਦਾ ਪੁੱਤਰ ਤੁਸੀਂ ਬੈਠੇ ਹੋ ਸਾਹਮਣੇ, ਜ਼ਮੀਨਾਂ ਵਾਲੇ, ਚਾਹੇ ਕਿੱਲਾ ਹੈ ਚਾਹੇ 10 ਕਿੱਲੇ ਆ, ਭਾਈ ਇਹਨਾਂ ਨੂੰ ਮੌਕਾ ਦਿਓ। ਔਰ ਫਿਰ ਮੈਂ ਬੜੀ ਵਾਰ ਆਪਣੇ ਵਾਲਿਆਂ ਨੂੰ ਵੀ ਕਿਹਾ, ਲੇਕਿਨ ਕਿਸੇ ਨੇ ਮੇਰੀ ਸੁਣੀ ਨਹੀਂ। ਮੈਂ ਕਿਹਾ ਵੀ ਇੱਕ 20 ਕਰੋੜ ਰੁਪਇਆ ਦੇ ਦਿਓ, ਇੱਕ ਸਬ ਸਟੇਸ਼ਨ ਤੇ ਮੈਂ ਕਰਕੇ ਦਿਖਾ ਦਿੰਦਾ। 20 ਕਰੋੜ ਨਹੀਂ ਮਿਲਿਆ, ਲੇਕਿਨ ਅਗਰ ਕਿਸਾਨ ਨੂੰ ਬਚਾਉਣਾ ਔਰ ਕਿਸਾਨ ਦੀ ਤਰੱਕੀ ਆਪਾਂ ਚਾਹੁੰਦੇ ਆ, ਮਜ਼ਦੂਰ ਦੀ ਤਰੱਕੀ ਚਾਹੁੰਦੇ ਆ, ਔਰ ਸਬਸਿਡੀਆਂ ਖਤਮ ਕਰਨ ਦੀ ਕੱਲ ਇੱਕ ਸਟੇਜ ਸੀ, ਉੱਥੇ ਵੀ ਗੱਲ ਚੱਲੀ, ਇਹ ਏਦਾਂ ਨਹੀਂ ਖਤਮ ਹੋਣੀ। ਇਹ ਜਿਹੜੀ ਚੀਜ਼ ਦੇ ਦਿੱਤੀ ਉਹ ਵਾਪਸ ਨਹੀਂ ਲੈ ਸਕਦਾ। ਅਗਰ ਸਾਧਨ ਬਣਾਏ ਜਾਣ ਤਾਂ ਸਬਸਿਡੀ ਵੀ ਖਤਮ ਹੋ ਸਕਦੀ ਹੈ। ਜਦ ਸਾਡੇ ਘਰ ਮੱਝ ਹੋਊਗੀ, ਅਸੀਂ ਬਾਹਰ ਦੁੱਧ ਲੈਣ ਥੋੜ੍ਹਾ ਨਾ ਜਾਵਾਂਗੇ, ਪੈਸੇ ਥੋੜ੍ਹੀ ਨਾ ਖਰਚਾਂਗੇ, ਕਿਸੇ ਦੇ ਸਿਰ ਤੇ ਥੋੜ੍ਹਾ ਨਾ ਦੁੱਧ ਪੀਆਂਗੇ। ਸਾਡੇ ਘਰ ਬਿਜਲੀ ਬਣੂਗੀ, ਪਹਿਲਾਂ ਅਸੀਂ ਇਸਤੇਮਾਲ ਕਰਾਂਗੇ, ਬਾਕੀ ਦੀ ਸਟੇਟ ਗ੍ਰਿਡ ਤੇ ਜਾਏਗੀ ਔਰ 5 ਸਾਲਾਂ 'ਚ ਪੈਸੇ ਪੂਰੇ ਹੋਣਗੇ, ਪੰਜਾਂ 'ਚ। ਸੋਚ ਹੈ, ਪੰਜਾਬ ਚੱਲੂਗਾ ਇੱਕ ਸੋਚ ਨਾਲ, ਔਰ ਉਹ ਸੋਚ ਨੂੰ ਅੱਗੇ ਵਧਾਉਣ ਲਈ ਵੀਰੋ, ਕੱਲਾ ਕੋਈ ਕੁਝ ਨਹੀਂ ਕਰ।